ਇੱਕ ਕੋਠੀ ਦੇ ਵਿੱਚ ਅੰਡਰਗਰਾਉਂਡ ਕਮਰਾ ਬਣਾਇਆ ਹੋਇਆ ਵੱਡਾ, ਉਹਦੇ ਵਿੱਚ ਦਸ ਕੁਇੰਟਲ ਜਾਲੀ ਦੁੱਧ ਫੜਿਆ ਗਿਆ। ਕਿ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਕਿ ਜਿਹੜਾ ਵੀ ਕੋਈ ਛੋਟਾ ਕਿਸਾਨ ਪਿੰਡ ਦੇ ਵਿੱਚ ਸੀ, ਉਹਦੇ ਕੋਲੇ ਘੱਟੋ ਘੱਟ ਦੋ, ਤਿੰਨ ਜਾਂ ਚਾਰ ਮੱਝਾਂ ਜ਼ਰੂਰ ਹੁੰਦੀਆਂ ਸੀ। ਖੇਤੀ ਦੇ ਵਿੱਚ ਉਤਪਾਦਨ ਘੱਟ ਹੋਣ ਕਰਕੇ ਰੋਟੀ ਚੁੱਲ੍ਹਾ ਪਸ਼ੂ ਚਲਾਉਂਦੇ ਸੀ। ਹੁਣ ਤੁਹਾਨੂੰ ਪਤਾ ਕਿਹਦੇ ਮੱਝ ਹੈ, ਕਿਹਦੇ ਘਰੇ ਗਾਈ ਰੱਖੀ ਵੀ। ਆਪਣੇ ਕਈ ਤਾਂ ਗਲੀਆਂ ਦੇ ਵਿੱਚ ਜਾਂ ਸ਼ਹਿਰ ਤੋਂ ਜਿਹੜੀਆਂ ਬਾਹਰ ਬਸੀ ਹੁੰਦੀਆਂ ਕਲੋਨੀਆਂ ਸੀ, ਉੱਥੇ ਕਈਆਂ ਦਾ ਘਰ ਹੀ ਮੱਝਾਂ ਵਾਲਾ ਵੱਜਦਾ ਸੀ। ਹੁਣ ਕਿੱਧਰ ਗਿਆ ਉਹ? ਕਈ ਮੁੰਡੇ ਮਿਸਤਰੀ ਬਣਨ ਦਾ ਕੰਮ ਲੱਗ ਗਏ, ਕਈ ਬੰਦੇ ਬੱਚੇ ਲੱਕੜ ਦਾ ਕੰਮ ਕਰਨ ਲੱਗ ਗਏ, ਕੋਈ ਕਬਾੜ ਦਾ ਕੰਮ ਕਰਨ ਲੱਗ ਗਿਆ, ਕੋਈ ਤੁਰ ਫਿਰ ਕੇ ਸਬਜ਼ੀ ਵੇਚਣ ਲੱਗ ਗਿਆ। ਹੁਣ ਜ਼ਿਮੀਂਦਾਰਾਂ ਦੇ ਘਰਾਂ ਦੀਆਂ ਜਿਹੜੀਆਂ ਔਰਤਾਂ ਨੇ ਗੋਹੇ ਤੱਕ ਵੀ ਹੱਥ ਲਾ ਕੇ ਰਾਜੀ ਨਹੀਂ। ਜਦੋਂ ਪਸ਼ੂ ਹੈ ਨਹੀਂ ਤੇ ਫਿਰ ਸਾਡੇ ਕੋਲ ਜਿਹੜਾ ਦੁੱਧ ਦੋਧੀ ਪਾ ਕੇ ਜਾਂਦਾ ਉਹ ਆਉਂਦਾ ਕਿੱਥੋਂ ਆ? ਸਾਫ਼ ਜ਼ਾਹਰ ਹੈ ਕਿ ਦੁੱਧ ਦੀ ਕਾਲਾ ਬਾਜ਼ਾਰੀ, ਨਕਲੀ ਦੁੱਧ ਘਰ ਘਰ ਜਾਂਦਾ, ਪਰ ਇਹਦੇ ਉਲਟ ਇਹਦੇ ਤੇ ਕੋਈ ਰੋਕ। ਦੋਸਤੋ, ਤੁਸੀਂ ਆਪਣੇ ਆਲੇ ਦੁਆਲੇ 'ਚ ਨਿਗਾਹ ਮਾਰ ਕੇ ਦੇਖੋ ਕਿ ਕਿੰਨੇ ਕੁ ਲੋਕਾਂ ਦੇ ਪਸ਼ੂ ਰੱਖੇ ਹੋਏ ਨੇ, ਮੱਝਾਂ ਜਾਂ ਕਿੰਨੀਆਂ ਗਾਈਆਂ ਰੱਖੀਆਂ ਹੋਈਆਂ। ਹਰ ਪਰਿਵਾਰ ਨੂੰ ਦੁੱਧ ਦੀ ਜ਼ਰੂਰਤ ਪੈਂਦੀ ਹੈ। ਦੁੱਧ ਤੜਕੇ ਚਾਹ, ਦੁਪਹਿਰੇ ਚਾਹ, ਕੋਈ ਆ ਗਿਆ ਤਾਂ ਚਾਹ, ਮਤਲਬ ਇੱਦਾਂ ਜ਼ਰੂਰਤ ਦੇ ਮੁਤਾਬਕ ਅਸੀਂ ਕਈ ਪੱਖਾਂ ਵੱਲ ਧਿਆਨ ਨਹੀਂ ਦਿੰਦੇ ਕਿ ਅਸੀਂ ਕੀ ਖਾ ਰਹੇ ਹਾਂ, ਕੀ ਪੀ ਰਹੇ ਹਾਂ। ਤੁਹਾਨੂੰ ਚਾਰੇ ਪਾਸੇ ਨਿਗਾਹ ਮਾਰ ਕੇ ਦੇਖੋ, ਜਦੋਂ ਪਸ਼ੂ ਹੈ ਨਹੀਂ ਤੇ ਫਿਰ ਸਾਡੇ ਕੋਲ ਜਿਹੜਾ ਦੁੱਧ ਦੋਧੀ ਪਾ ਕੇ ਜਾਂਦਾ ਉਹ ਆਉਂਦਾ ਕਿੱਥੋਂ ਆ? ਜੇ ਤੁਸੀਂ ਪਿੰਡ 'ਚ ਰਹਿੰਦੇ ਹੋ, ਤੁਸੀਂ ਇਹ ਦੇਖੋ ਕਿ ਕਿੰਨੀਆਂ ਮੱਝਾਂ ਨੇ, ਕਿੰਨੀ ਵਰਤੋਂ ਤੁਹਾਡੇ ਪਿੰਡ ਦੇ ਵਿੱਚ, ਗਲੀ ਦੇ ਵਿੱਚ ਦੁੱਧ ਦੀ ਹੈ। ਸਾਫ਼ ਜ਼ਾਹਰ ਹੈ ਕਿ ਦੁੱਧ ਦੀ ਕਾਲਾ ਬਾਜ਼ਾਰੀ, ਨਕਲੀ ਦੁੱਧ ਮਤਲਬ ਘਰ ਘਰ ਜਾਂਦਾ, ਪਰ ਇਹਦੇ ਉਲਟ ਇਹਦੇ 'ਤੇ ਕੋਈ ਰੋਕਥਾਮ ਨਹੀਂ, ਸਰਕਾਰ ਦਾ ਕੋਈ ਚੈੱਕ ਨਹੀਂ ਹੈ। ਕਿੰਨੇ ਸੈਂਪਲ ਭਰੇ ਜਾਂਦੇ ਨੇ, ਵਾਰ-ਵਾਰ ਉਹ ਫੇਲ ਵੀ ਹੁੰਦੇ ਨੇ, ਪਰ ਇਹਦੇ 'ਤੇ ਕੋਈ ਵੀ ਕਿਸਮ ਸਖਤ ਕਾਰਵਾਈ ਨਹੀਂ ਹੁੰਦੀ, ਜਿਹਦੇ ਸਿੱਟੇ ਵਜੋਂ ਕਈ ਵਾਰ ਡਾਕਟਰਾਂ ਨੇ, ਖੋਜੀਆਂ ਨੇ ਕਿਹਾ ਵੀ ਨਕਲੀ ਦੁੱਧ ਦੇ ਵਿੱਚ ਯੂਰੀਆ ਖਾਦ ਪੈਂਦੀ ਹੈ, ਉਹ ਜਿਹੜੇ ਅਲਕੋਹਲ ਵਗੈਰਾ ਚੀਜ਼ਾਂ ਪੈਂਦੀਆਂ ਇਹਦੇ 'ਚ, ਜਦੋਂ ਤੱਕ ਉਹ ਬੰਦ ਨਹੀਂ ਹੁੰਦੀਆਂ, ਭਿਆਨਕ ਬਿਮਾਰੀਆਂ, ਬਲੱਡ ਪ੍ਰੈਸ਼ਰ, ਸਾਰੀਆਂ ਬਿਮਾਰੀਆਂ ਉਹਦੇ ਨਾਲ ਜੋੜਦੇ ਆ। ਦੇਖੋ, ਜਿੰਨਾ ਇਹ ਅੰਕੜੇ ਆਉਂਦੇ ਨੇ ਉਹ ਕੋਈ ਲੋਕ ਤਾਂ ਪੇਸ਼ ਕਰਦੇ ਨਹੀਂ, ਸਰਕਾਰਾਂ ਦੇ ਜ਼ਰੀਏ ਲੋਕਾਂ ਕੋਲੇ ਸਾਰੇ ਅੰਕੜੇ ਇਹ ਆਉਂਦੇ ਨੇ, ਪਰ ਫਿਰ ਵੀ ਰੌਲਾ ਪੈਂਦਾ ਮਾੜਾ ਮੋਟਾ, ਰੌਲਾ ਪੈ ਕੇ ਬੰਦ ਹੋ ਜਾਂਦਾ। ਮੈਂ ਆਪਦੇ ਜੀਵਨ ਦੇ ਤੀਹ ਸਾਲ ਪੱਤਰਕਾਰਤਾ ਚ ਲਾਏ ਨੇ, ਜ਼ਿਲ੍ਹਾ ਇੰਚਾਰਜ ਮੈਂ ਰਿਹਾ, ਜਿਹੜੇ ਪੁਰਾਣੇ ਸੰਗਰੂਰ ਦਾ ਵੀ, ਇਕੱਲੇ ਸੰਗਰੂਰ ਦਾ ਵੀ, ਬੜੇ ਜ਼ਿੰਮੇਵਾਰ ਅਖਬਾਰਾਂ ਦੇ ਵਿੱਚ ਮੈਂ ਕੰਮ ਕੀਤਾ। ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹਾਂਗਾ।
ਅੱਠ ਸਾਲ ਪਹਿਲਾਂ, ਅੱਠ ਸਾਲ ਪਹਿਲਾਂ ਸੰਗਰੂਰ ਦੇ ਨੇੜੇ ਇੱਕ ਘਰ ਦੇ ਵਿੱਚ ਕੋਠੀ ਦੇ ਵਿੱਚ ਅੰਡਰਗਰਾਊਂਡ ਕਮਰਾ ਬਣਾਇਆ ਹੋਇਆ ਵੱਡਾ, ਉਹਦੇ ਵਿੱਚ ਦਸ ਕੁਇੰਟਲ ਜਾਲੀ ਦੁੱਧ ਫੜਿਆ ਗਿਆ ਕਿ ਇੰਨਾ ਦੁੱਧ ਨਕਲੀ ਜਿਹੜਾ ਮਤਲਬ ਉੱਥੋਂ ਫੜਿਆ ਗਿਆ, ਉਹ ਜ਼ਿਕਰ ਆਉਣਾ ਬੰਦ ਹੋ ਗਿਆ। ਹੁਣ ਆਪਾਂ ਜਿਹੜੀਆਂ ਗੱਲਾਂ ਤਾਂ ਕਰ ਰਹੇ ਹਾਂ, ਪਰ ਜੇ ਆਪਾਂ ਇਹਦੇ ਪਿਛੋਕੜ 'ਚ ਨਾ ਜਾਵਾਂਗੇ ਤਾਂ ਸ਼ਾਇਦ ਇਲਜ਼ਾਮਬਾਜ਼ੀ ਦੇ ਵਿੱਚੋਂ ਨਿਕਲਦਾ ਨਹੀਂ। ਅਸੀਂ ਸਹੀ ਸਥਿਤੀ ਵੱਲ ਆਈਏ ਕਿ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਪਸ਼ੂਆਂ ਦੀ ਸਥਿਤੀ ਕੀ ਸੀ। ਪਹਿਲਾਂ ਪਸ਼ੂਆਂ ਦੀ ਸਥਿਤੀ ਇਹ ਸੀ ਕਿ ਜਿਹੜਾ ਵੀ ਕੋਈ ਛੋਟਾ ਕਿਸਾਨ ਪਿੰਡ ਦੇ ਵਿੱਚ ਸੀ, ਉਹਦੇ ਕੋਲੇ ਘੱਟੋ ਘੱਟ ਦੋ, ਵੱਧੋ ਵੱਧ ਤਿੰਨ ਜਾਂ ਚਾਰ ਮੱਝਾਂ ਜ਼ਰੂਰ ਹੁੰਦੀਆਂ ਸੀ। ਖੇਤੀ ਦੇ ਵਿੱਚ ਉਤਪਾਦਨ ਘੱਟ ਹੋਣ ਕਰਕੇ ਰੋਟੀ ਚੁੱਲ੍ਹਾ ਪਸ਼ੂ ਚਲਾਉਂਦੇ ਸੀ। ਪਸ਼ੂਆਂ ਦੇ ਸਿਰ 'ਤੇ ਢੋਲੀ ਜਿਹੜਾ ਘਰ ਘਰ ਆ ਕੇ ਢੋਲਾ ਆਇਆ ਹੁੰਦਾ, ਦੁੱਧ ਲੈ ਕੇ ਆਉਂਦਾ ਉਹ, ਤਾਂ ਉਹ ਖਰਚੇ ਨਾਲ ਘਰ ਤੁਰਦੇ। ਜਿਹੜੇ ਜ਼ਮੀਨਾਂ ਸੀ ਉਹ ਤਾਂ ਜਿਹੜੇ ਕਰਜ਼ੇ ਲਏ ਹੁੰਦੇ ਜ਼ਮੀਨਾਂ ਦਾ ਕਿਸ਼ਤਾਂ ਹੀ ਮੋੜਦੀ ਫਸਲ। ਹੁਣ ਤੁਹਾਨੂੰ ਪਤਾ ਕਿਹਦੇ ਮੱਝ ਹੈ ਜਾਂ ਕਿਹਦੇ ਘਰੇ ਗਾਈ ਰੱਖੀ ਵੀ ਹੈ। ਅਸੀਂ ਕਈ ਵਾਰ ਆਪਦੀ ਮੌਜ 'ਚ ਰਹਿ ਕੇ ਆਪਦੇ ਘੇਰੇ ਵਿਚਰਦੇ ਹੋਏ ਧਿਆਨ ਨਹੀਂ ਦਿੰਦੇ ਕਿ ਆਹ ਵੀ ਮਸਲੇ ਨੇ, ਇਹਦੇ ਵੱਲ ਧਿਆਨ ਦਿਓ, ਆਵਾਜ਼ ਉਠਾਈਏ। ਇੱਥੋਂ ਤੱਕ ਕਿ ਕਿਸਾਨ ਯੂਨੀਅਨਾਂ ਵੀ ਇਹਦੇ ਬਾਰੇ ਚੁੱਪ ਨੇ ਵੀ ਭਾਈ ਇਹ ਦੁੱਧ ਆਉਂਦਾ ਕਿੱਥੋਂ ਹੈ, ਇੰਨਾ ਦੁੱਧ ਜਦੋਂ ਮੱਝਾਂ ਤਾਂ ਕਿਸੇ ਦੇ ਹੈ ਹੀ ਨਹੀਂ, ਗਾਵਾਂ ਹੈ ਨਹੀਂ। ਗਾਈਆਂ ਵਾਲੇ ਵਕਤ 'ਤੇ ਮੈਂ ਤੁਹਾਨੂੰ ਇੱਕ ਲੈ ਕੇ ਜਾਣਾ। ਮੇਰੀ ਉਮਰ ਅੱਜ ਛਿਆਹਠ ਵਰ੍ਹਿਆਂ ਦੀ ਹੈ। ਅੱਜ ਤੋਂ ਪਚਵੰਜਾ ਸਾਲ ਪਹਿਲਾਂ ਮੈਨੂੰ ਸੁਰਤ ਆਈ ਸਮਾਜ ਦੀ, ਸਾਡੇ ਘਰੇ ਗਾਈ ਹੁੰਦੀ ਸੀ ਇੱਕ। ਗਾਈ ਦੇ ਜਿਹੜੇ ਮੁਸਲਮਾਨ ਪਾਕਿਸਤਾਨ ਜਾਣੋਂ ਰਹਿ ਗਏ ਸੀਗੇ, ਉਹ ਇੱਕ ਜਾਤੀ ਸੀ ਜਿਹੜੀ ਬੱਗ ਚਾਰਦੀ ਹੁੰਦੀ। ਅਸੀਂ ਉਹ ਜਿਹੜੀ ਗਾਈ ਸੀ ਤੜਕੇ ਚੋ ਕੇ ਟੋਭੇ 'ਤੇ ਛੱਡ ਆਉਂਦੇ, ਟੋਭੇ ਛੱਡ ਕੇ ਫਿਰ ਉਹ ਬਾਗੀ ਬੱਗ ਛੇੜਦੇ, ਜ਼ਮੀਨਾਂ 'ਚ ਲੈ ਕੇ ਜਾਂਦੇ, ਚਰ ਕੇ ਗਾਈਆਂ ਆ ਜਾਂਦੀਆਂ ਅਤੇ ਉਹ ਟੋਭੇ 'ਤੇ ਆ ਕੇ ਉੱਥੋਂ ਛਿਸ਼ਕਰ ਦਿੰਦੇ, ਗਾਈਆਂ ਘਰੋਂ ਘਰੀ ਜਾਂਦੀਆਂ। ਲੋਕ ਕਿੱਲੇ 'ਤੇ ਬੰਨ੍ਹ ਕੇ ਜੇ ਤਾਂ ਕੁੱਖਾਂ ਨਿਕਲੀਆਂ ਹੁੰਦੀਆਂ ਫਿਰ ਤਾਂ ਉਹ ਉਹਨੂੰ ਚੋ ਲੈਂਦੇ, ਚਰ ਕੇ ਆ ਗਈਆਂ। ਜੇ ਕੁੱਖਾਂ ਨਾ ਨਿਕਲੀਆਂ ਹੁੰਦੀਆਂ ਫਿਰ ਤੂੜੀ ਪਾਈ, ਉੱਤੇ ਪਹਿਲਾਂ ਵੰਡ ਵਾਲੇ ਤੌੜੇ ਲਾਏ ਹੁੰਦੇ, ਤੌੜਿਆਂ ਦੇ ਵਿੱਚ ਰੋਟੀਆਂ ਬਚੀਆਂ, ਵਧੀ ਹੋਈ ਸਬਜ਼ੀ ਉਹ ਪਾ ਕੇ ਤੂੜੀ 'ਤੇ ਪਾ ਕੇ ਘੜਾ ਪਾ ਕੇ ਆਟੇ ਦੀ ਉੱਤੋਂ ਪਾ ਕੇ ਚਾਰ ਮੁੱਠੀਆਂ ਸੰਨੀ ਕਰ ਦਿੰਦੇ। ਘਰ ਘਰ ਦੇ ਵਿੱਚ ਦੁੱਧ ਆਪਦਾ ਸੀ। ਫਿਰ ਇੱਕ ਅੱਧੀ ਮੱਝ ਪਛਲੀਆਂ ਸ਼੍ਰੇਣੀਆਂ ਪਿੰਡਾਂ ਦੇ ਵਿੱਚ ਜਿਹੜੇ ਕਿ ਮਤਲਬ ਰਾਜਾ ਬਰਾਦਰੀ, ਦਰਜ਼ੀ ਬਰਾਦਰੀ, ਮਿਸਤਰੀ ਬਰਾਦਰੀ ਜਾਂ ਹੋਰ ਜਾਤੀਆਂ ਪਛਲੀਆਂ ਸ਼੍ਰੇਣੀਆਂ, ਉਹ ਰੱਖਦੀਆਂ ਮੱਝਾਂ ਘਰੇ ਰੱਖਦੀਆਂ, ਗਾਈਆਂ ਹੁੰਦੀਆਂ। ਇੱਥੋਂ ਤੱਕ ਕਿ ਵਿਹੜਿਆਂ ਦੇ ਵਿੱਚ ਜਿਹੜੇ ਸਾਡੇ ਦਲਿਤ ਵੀਰ ਸੀ ਉਹ ਵੀ ਮੱਝਾਂ ਤਾਂ ਪਾਲਦੇ ਸੀ, ਵਿੱਚ ਕੱਟੀਆਂ ਰਲੀ ਜਾਂਦੀਆਂ ਵੀ ਜੇ ਭਾਈ ਕੋਈ ਕੁੜੀ ਵਿਆਹੁਣੀ ਹੋਈ ਤਾਂ ਉਹ ਕੱਟੀ ਵੇਚਾਂਗੇ, ਕੁੜੀ ਨੂੰ ਵਿਆਹ ਦਿਆਂਗੇ। ਹੁਣ ਇਹ ਧੰਦਾ ਤਾਂ ਰਿਹਾ ਹੀ ਨਹੀਂ। ਤੁਸੀਂ ਨਜ਼ਰ ਮਾਰੋ ਪਿੰਡਾਂ 'ਚ ਕਿ ਮੱਝ ਗਾਈ ਦੀਂਹਦੀ ਹੈ?
ਮੈਂ ਕਿਸੇ ਨੂੰ ਹੋਰ ਉਦਾਹਰਨ ਦੱਸਦਾ। ਮੈਂ ਆਪਦੀ ਉਮਰ ਦੇ ਵਿੱਚ ਪੰਦਰਾਂ ਸਾਲ ਦੀ ਉਮਰ 'ਚ ਕਮਾਉਣ ਲੱਗ ਗਿਆ ਸੀ। ਪੰਦਰਾਂ ਸਾਲ ਦੀ ਉਮਰ ਦੇ ਵਿੱਚ ਮੈਂ ਪੈਸੇ ਕਮਾ ਕੇ ਗਾਈ ਮੁੱਲ ਲਈ ਸਿਰਫ ਸੌ ਰੁਪਈਏ 'ਚ। ਸੌ ਨਾਲ ਸਾਡੇ ਡੜਬੀ ਚੱਕ ਕੇ ਕਿਸੇ ਦੇ ਘਰੇ ਜਾਣ ਦੀ ਲੋੜ ਨਹੀਂ ਸੀ ਪੈਂਦੀ। ਸਾਡੇ ਗਾਈ ਸੀ, ਗਾਈ ਨੂੰ ਬੱਗ ਛੱਡ ਦਿੰਦੇ, ਕੋਈ ਮਤਲਬ ਨਹੀਂ ਸੀ। ਕਦੇ ਕੋਈ ਬਿਮਾਰ ਹੀ ਸੀ ਹੋਇਆ ਘਰੇ ਕੋਈ, ਤਾਪ ਸਰਵਾ ਦਾ ਨਾਂ ਨਹੀਂ ਸੁਣਦੇ ਸੀ, ਦਵਾਈ ਘਰਾਂ 'ਚ ਬੜੀ ਨਹੀਂ ਸੀ। ਜਦੋਂ ਘਰ ਘਰ ਦਾ ਦਵਾਈਆਂ ਥੱਬੇ ਪਏ ਨੇ ਹੁਣ, ਥੱਬਾ ਥੱਬਾ ਦਵਾਈ ਹਰੇਕ ਦੇ ਕੋਲੇ ਹੈ। ਕੋਈ ਬਲੱਡ ਪ੍ਰੈਸ਼ਰ ਲੈਂਦਾ, ਕੋਈ ਸ਼ੂਗਰ ਵਾਲੀ ਲੈਂਦਾ, ਕੋਈ ਕੁਛ ਕਰਦਾ। ਘਰ ਘਰ ਡੱਬੇ ਸਭ ਵੀ ਹੋ ਗਏ ਦਵਾਈਆਂ ਦੇ। ਤੜਕੇ ਦੀ ਦਵਾਈ ਹੋਰ ਹੈ, ਦੁਪਹਿਰ ਦੀ ਹੋਰ ਹੈ, ਸ਼ਾਮ ਦੀ ਹੋਰ ਹੈ। ਸੋ ਦੋਸਤੋ, ਇਹ ਸਾਰਾ ਕੁਛ ਹੈ ਜਿਹੜਾ ਇਹ ਨਕਲੀ ਦੁੱਧ ਦੇ ਵਿੱਚ ਗਲੂਕੋਸ਼ ਪੈਂਦਾ, ਖਾਦ ਪੈਂਦਾ, ਹੋਰ ਪਤਾ ਨਹੀਂ ਕੀ ਕੁਛ ਪੈਂਦਾ। ਅਸੀਂ ਜਦੋਂ ਤੱਕ ਆਪਦੀ ਮਨ ਦੀ ਮੌਜ ਦੇ ਵਿੱਚ ਰਹਾਂਗੇ, ਦਿਨੋਂ ਦਿਨ ਬਿਮਾਰੀਆਂ ਦੇ ਸ਼ਿਕਾਰ ਹੋਵਾਂਗੇ। ਤੁਸੀਂ ਇਹ ਦੇਖੋ ਕਿੱਡੇ ਵੱਡੇ ਵੱਡੇ ਹਸਪਤਾਲ ਇੱਥੇ ਪੈਦਾ ਹੋ ਗਏ। ਜੇ ਕੋਈ ਜ਼ਿਲ੍ਹੇ ਲੈਵਲ ਦਾ ਵੀ ਹੈ, ਮੈਂ ਕਹਿੰਦਾ ਜ਼ਿਲ੍ਹੇ ਲੈਵਲ ਦੇ ਉੱਤੇ ਓਨੇ ਤਾਂ ਇੱਥੇ ਸਕੂਲ ਨਹੀਂ ਜਿੰਨੇ ਵੱਡੇ ਹਸਪਤਾਲ ਨੇ, ਓਨੇ ਕਾਲਜ ਨਹੀਂ ਜਿੰਨੇ ਇੱਥੇ ਹਸਪਤਾਲ ਖੁੱਲ੍ਹੇ। ਮਤਲਬ ਇੰਨੇ ਉੱਥੇ ਜਿਹੜੇ ਹੈਗੇ ਹੈਗੇ ਕਿ ਹਸਪਤਾਲ ਖੁੱਲ੍ਹੇ ਵੇ ਹੈ। ਕਿੰਨਾ ਪੈਸਾ ਲੱਗਦਾ, ਕਿੰਨਾ ਰੁਪਈਆ ਲੱਗ ਰਿਹਾ ਲੋਕਾਂ ਦਾ। ਸਾਡੀ ਬਿਮਾਰ ਜਿਹੜਾ ਕਮਾਈ ਦਾ ਵੱਡੇ ਹਿੱਸੇ ਉਹ ਬਿਮਾਰੀਆਂ 'ਤੇ ਲੱਗ ਰਹੇ ਨੇ। ਕਾਰਨ ਕੀ ਹੈ? ਸਾਨੂੰ ਜਿਹੜੀਆਂ ਵੀ ਇੱਥੇ ਕੋਈ ਖਾਣ ਨੂੰ ਮਿਲਦਾ ਸਾਰਾ ਪੈਸਟੀਸਾਈਡ, ਕੀੜੇ ਮਾਰ ਦਵਾਈਆਂ ਨਾਲ ਸੰਬੰਧਿਤ ਉਹ ਹੈ। ਅਸੀਂ ਇੱਧਰ ਧਿਆਨ ਨਹੀਂ ਦਿੰਦੇ। ਜਦੋਂ ਕਿ ਸਾਡਾ, ਮੈਂ ਤੁਹਾਨੂੰ ਸ਼ਹਿਰਾਂ ਦੀ ਗੱਲ ਕਰਦਾ, ਮੈਨੂੰ ਉੱਨੀ ਸੌ ਬਿਆਸੀ ਤੱਕ ਜਾਂ ਬਿਆਸੀ ਤੋਂ ਪਹਿਲਾਂ ਪਿੱਛੋਂ ਕਸਬਿਆਂ 'ਚ ਰਹਿਣ ਦਾ ਮੌਕਾ ਮਿਲਿਆ। ਉਹਦੇ ਵਿੱਚ ਮੰਨ ਲਓ ਵੀ ਪਿੰਡਾਂ ਦੇ ਵਿੱਚ ਜਦੋਂ ਪਿੰਡਾਂ ਦੇ ਲੋਕ ਸ਼ਹਿਰਾਂ 'ਚ ਆਉਣੇ ਸ਼ੁਰੂ ਹੋਏ, ਉਹਦੇ ਵਿੱਚ ਮਿਸਤਰੀ ਭਾਈਚਾਰਾ ਵੀ, ਦਰਜ਼ੀ ਭਾਈਚਾਰਾ ਵੀ, ਸਵਰਨਕਾਰ ਵੀ, ਸਾਰੇ ਬੰਦੇ ਪਿੰਡਾਂ 'ਚ ਉੱਠ ਕੇ ਵੀ ਨਿੱਤ ਕਮਾਈ ਹੋਣ ਲੱਗ ਜੇ, ਪਿੰਡਾਂ 'ਚ ਉਧਾਰ ਪੈਂਦਾ, ਸਾਡੇ ਜੀਵਨ ਦਾ ਪੱਧਰ ਕੋਈ ਉੱਚਾ ਹੋ ਜੇ, ਸਾਡੇ ਬੱਚੇ ਪੜ੍ਹ ਜਾਣਗੇ, ਉਹ ਸ਼ਹਿਰਾਂ 'ਚ ਆ ਗਏ। ਸ਼ਹਿਰਾਂ ਦੇ ਵਿੱਚ ਹਰੇਕ ਦੇ ਘਰੇ ਮੱਝ ਹੁੰਦੀ ਸੀ ਇੱਕ, ਨਾਲੇ ਤਾਂ ਉਹ ਆਪ ਦੁੱਧ ਪੀਂਦੇ, ਨਾਲੇ ਆਂਢ ਗੁਆਂਢ ਦੇ ਵਿੱਚ ਮੱਝ ਲਾ ਕੇ ਹਰੇ ਦੀਆਂ ਟਾਲਾਂ ਜਿਹੜੀਆਂ ਨੇ ਉਦੋਂ ਸ਼ਹਿਰਾਂ 'ਚ ਉਦੋਂ ਬਣੀਆਂ ਜਦੋਂ ਲੋਕ ਪਿੰਡਾਂ 'ਚੋਂ ਆ ਕੇ ਸ਼ਹਿਰਾਂ 'ਚ ਮੱਝਾਂ ਰੱਖਣ ਲੱਗ ਗਏ। ਅਤੇ ਪਹਿਲਾਂ ਮਹਾਜਨ ਪਰਿਵਾਰ ਤਾਂ ਰੱਖਦੇ ਨਹੀਂ ਸੀ, ਥੋੜ੍ਹੀ ਜਿਹੀ ਗਿਣਤੀ ਹੁੰਦੀ ਸੀ, ਉਹ ਨੇੜੇ ਪਿੰਡ ਹੁੰਦਾ ਕੋਈ ਉੱਥੋਂ ਪਾ ਜਾਂਦੇ। ਪਰ ਆਹ ਜਿਹੜਾ ਗੱਲ ਨਹੀਂ ਸੁਣਿਆ ਮਾੜਾ ਮੋਟਾ ਇਹ ਤਾਂ ਸ਼ਿਕਾਇਤ ਸੀ ਵੀ ਦੁੱਧ ਦਾ ਪਾਣੀ ਪਤਲਾ ਹੁੰਦਾ, ਪਰ ਦੁੱਧ ਦੇ ਵਿੱਚ ਇਹ ਨਹੀਂ ਪਤਾ ਵੀ ਦੁੱਧ ਇਹੋ ਜਿਹਾ ਆਊਗਾ। ਫਿਰ ਚੱਲ ਲੋਕਾਂ ਨੇ ਇਹ ਵੀ ਦੇਖਿਆ ਵੀ ਚਲੋ ਜੀ ਕਿ ਮੱਝ ਦੇ ਦੁੱਧ ਦੇ ਵਿੱਚ ਅੱਧ ਪਚੱਧ ਗਊ ਦਾ ਦੁੱਧ ਪਾ ਦਿੰਦਾ, ਕੋਈ ਗੱਲ ਨਹੀਂ ਭਾਈ ਪਤਲਾ ਹੋ ਜੂ, ਪਰ ਕੋਈ ਡਰ ਤਾਂ ਨਹੀਂ ਹੈ। ਹੁਣ ਜਿਹੜੀ ਕਹਾਣੀ ਇਹ ਹੈ ਵੀ ਹੁਣ ਤਾਂ ਗਾਂ ਵੀ ਨਹੀਂ ਕੋਈ ਰੱਖਦਾ, ਗਾਈਆਂ ਦੇ ਨਹੁਰੇ ਕਿੱਥੇ ਨੇ? ਮੱਝਾਂ ਦੇ ਨਹੁਰੇ ਕਿੱਥੇ ਨੇ? ਆਪਣੇ ਕਈ ਤਾਂ ਗਲੀਆਂ ਦੇ ਵਿੱਚ ਜਾਂ ਸ਼ਹਿਰ ਤੋਂ ਜਿਹੜੀਆਂ ਬਾਹਰ ਬਸੀ ਹੁੰਦੀਆਂ ਕਲੋਨੀਆਂ ਸੀ, ਉੱਥੇ ਕਈਆਂ ਦਾ ਘਰ ਹੀ ਮੱਝਾਂ ਵਾਲਾ ਵੱਜਦਾ ਸੀ, ਘਰ ਹੀ ਗਾਈਆਂ ਵਾਲਾ ਵੱਜਦਾ ਸੀ। ਹੁਣ ਕਿੱਧਰ ਗਿਆ ਉਹ? ਜਦੋਂ ਕਿ ਇਹਦੇ ਪਿਛੋਕੜ 'ਚ ਇਹ ਹੈ, ਜਿਹੜਾ ਸਾਡੇ ਦਲਿਤ ਭਾਈਚਾਰਾ ਸੀ, ਜਿਹੜਾ ਬੁਰੀ ਤਰ੍ਹਾਂ ਗਰੀਬੀ ਦਾ ਸ਼ਿਕਾਰ ਸੀ, ਉਹਨਾਂ ਦੀਆਂ ਕੁੜੀਆਂ, ਨੂੰਹਾਂ, ਬੁੜੀਆਂ ਘਰਾਂ ਦੇ ਵਿੱਚ ਜ਼ਿਮੀਂਦਾਰਾਂ ਦੇ ਗੋਹਾ 'ਚ ਗੋਹਾ ਕੂੜਾ ਸਿੱਟਦੀਆਂ ਹੁੰਦੀਆਂ। ਹੁਣ ਕੁਦਰਤੀ ਤੌਰ 'ਤੇ ਗੱਲ ਇਹ ਕੀ ਹੋਇਆ, ਜਦੋਂ ਸਮਾਂ ਬਦਲਦਾ, ਸਮੇਂ ਦੇ ਨਾਲ ਲੋਕਾਂ ਦੇ ਆਰਥਿਕ ਵਸੀਲੇ ਵੀ ਨਵੇਂ ਬਣਦੇ ਨੇ। ਹੁਣ ਜਿਹੜੇ ਦਲਿਤ ਭਾਈਚਾਰੇ ਦੇ ਮੁੰਡੇ ਜਿਹੜੇ ਸੀਰੀਪਣਾ ਛੱਡ ਕੇ ਮੰਡੀਆਂ 'ਚ ਦਿਹਾੜੀ ਕਰਨ ਵਾਸਤੇ ਆਉਂਦੇ ਨੇ, ਛੇ ਸੌ ਰੁਪਈਆ ਦਿਹਾੜੀ ਦਾ, ਕਈ ਮੁੰਡੇ ਮਿਸਤਰੀ ਬਣਨ ਦਾ ਕੰਮ ਲੱਗ ਗਏ, ਕਈ ਬੰਦੇ ਬੱਚੇ ਲੱਕੜ ਦਾ ਕੰਮ ਕਰਨ ਲੱਗ ਗਏ, ਕੋਈ ਕਬਾੜ ਦਾ ਕੰਮ ਕਰਨ ਲੱਗ ਗਿਆ, ਕੋਈ ਤੁਰ ਫਿਰ ਕੇ ਸਬਜ਼ੀ ਵੇਚਣ ਲੱਗ ਗਿਆ, ਕੋਈ ਕੁਛ ਕਰਦਾ। ਮਤਲਬ ਦਲਿਤ ਭਾਈਚਾਰੇ ਦੀ ਆਰਥਿਕਤਾ ਉੱਚੀ ਉੱਠ ਖੜ੍ਹੀ। ਹੁਣ ਜ਼ਿਮੀਂਦਾਰਾਂ ਦੇ ਘਰਾਂ ਦੀਆਂ ਜਿਹੜੀਆਂ ਔਰਤਾਂ ਨੇ ਜਾਂ ਕੁੜੀਆਂ ਨੇ, ਗੋਹੇ ਤੱਕ ਕੋਈ ਹੱਥ ਲਾ ਕੇ ਰਾਜੀ ਨਹੀਂ ਕੋਈ ਵੀ। ਹੁਣ ਅੱਜ ਨਾ ਕੋਈ ਖੇਤੀ ਪੱਤੀ ਜਾਵੇ, ਨਾ ਕੋਈ ਗਊ ਮੱਝ ਸਾਂਭੇ। ਹੁਣ ਤਾਂ ਇਹ ਹੈ ਵੀ ਪੜ੍ਹਾਓ, ਪੜ੍ਹ ਕੇ ਪਲੱਸ ਟੂ ਕਰੇ ਕੁੜੀ, ਆਈਲੈਟਸ ਕਰਕੇ ਜਾਵੇ ਬਾਹਰ। ਚਲੋ ਹੁਣ ਬੀ ਏ ਕਰਤੀ, ਪਰ ਜਿਹੜਾ ਵੀ ਕਿਸਾਨੀ ਪਰਿਵਾਰ ਨੇ ਗੋਹਾ ਚੱਕ ਕੇ ਕੋਈ ਰਾਜੀ ਨਹੀਂ। ਤੁਸੀਂ ਦੱਸੋ, ਜਿਹੜਾ ਰੂੜੀਆਂ ਪਿੰਡਾਂ ਦੇ ਰੂੜੀਆਂ ਭਰੀਆਂ ਹੁੰਦੀਆਂ ਸੀਗੀਆਂ ਗੋਹੇ ਨਾਲ, ਜੇ ਪਸ਼ੂ ਤਾਂ ਹੈ ਨਹੀਂ, ਕਿੰਨੀ ਕੁ ਦੱਸੋ ਉਹਦੇ ਗੋਹਾ ਆਊਗਾ? ਰੂੜੀਆਂ ਕਿੱਥੇ ਨੇ? ਜੇ ਰੂੜੀਆਂ ਹੈ ਨਹੀਂ, ਮੱਝਾਂ ਕਿੱਥੇ ਨੇ? ਮੱਝਾਂ ਗਾਈਆਂ ਹੋਣਗੀਆਂ ਤਾਂ ਹੀ ਰੂੜੀਆਂ ਹੋਣਗੀਆਂ। ਇਹ ਸਾਰਾ ਅਸੀਂ ਧਿਆਨ ਨਹੀਂ ਦਿੰਦੇ। ਜਦੋਂ ਕਿ ਦੂਜੀ ਗੱਲ ਹੋਰ ਸੁਣੋ, ਮੱਝ ਦੀ ਕੀਮਤ ਸਵਾ ਸਵਾ ਲੱਖ ਰੁਪਈਆ ਹੋ ਗਈ। ਮੇਰੀ ਸੁਰਤ ਦੇ ਵਿੱਚ ਛੇ ਹਜ਼ਾਰ ਦੀ ਮੱਝ ਮਿਲ ਜਾਂਦੀ ਵਧੀਆ, ਅੱਠ ਅੱਠ ਹਜ਼ਾਰ ਦੀ। ਜਿਹੜੀ ਮੱਝ ਬਾਰਾਂ ਬਾਰਾਂ ਕਿਲੋ ਦੁੱਧ ਦਿੰਦੀ ਸੀ, ਮੈਂ ਉਹਦੇ ਜੀਵਨ 'ਚ ਬਾਰਾਂ ਬਾਰਾਂ ਹਜ਼ਾਰ 'ਚ ਆਪ ਵਿਕਦੀ ਆਪ ਦੇਖਿਆ। ਕੁੰਡੀਆਂ ਸਿੰਗਾਂ ਵਾਲੀਆਂ ਮੱਝਾਂ ਝੋਟੀਆਂ, ਜਿੰਨਾ ਥੱਲੇ ਬੜਾ ਦੁੱਧ ਬਾਰਾਂ ਬਾਰਾਂ ਚੌਦਾਂ ਚੌਦਾਂ ਕਿਲੋ ਸੀ। ਪਰ ਹੁਣ ਜਿਹੜਾ ਸਵਾ ਸਵਾ ਲੱਖ ਦੀ ਮੱਝ ਹੋ ਗਈ, ਕਿਹੜਾ ਰੱਖੇ? ਫਿਰ ਜਿਹੜਾ ਕੋਈ ਡਾਕਟਰੀ ਤੌਰ 'ਤੇ ਹੈ, ਉੱਧਰ ਵੀ ਕੋਈ ਧਿਆਨ ਨਹੀਂ। ਡਾਕਟਰਾਂ ਜਦ ਕਿ ਪਸ਼ੂ ਹਸਪਤਾਲ ਖੁੱਲ੍ਹੇ ਹੋਏ ਨੇ, ਜਿਹੜੇ ਡੰਗਰ ਡਾਕਟਰ ਨੇ ਤੜਕੀ ਮੋਟਰਸਾਈਕਲ ਚੱਕਿਆ, ਲੋਕਾਂ ਦੇ ਘਰੀਂ ਜਾ ਕੇ ਮੱਝਾਂ ਦੇਖੋ, ਪੈਸੇ ਕਮਾਓ। ਕੋਈ ਉਹ ਸਰਕਾਰ ਦਾ ਕੋਈ ਮਤਲਬ ਨਹੀਂ, ਕੋਈ ਰੋਕਦਾ ਨਹੀਂ ਭਾਈ ਮੱਝਾਂ ਕਿਉਂ ਨਹੀਂ ਲੈ ਕੇ ਆਉਂਦੇ। ਸਾਡੇ ਵੇਲੇ ਜੇ ਕਿਤੇ ਹਸਪਤਾਲ ਹੁੰਦਾ ਸੀਗਾ, ਗਊ ਮੱਝ ਨੂੰ ਤੋਰ ਕੇ ਲੈ ਕੇ ਜਾਂਦੇ, ਉੱਥੇ ਟੀਕਾ ਲਾਉਂਦੇ, ਦਵਾਈਆਂ ਦਿੰਦੇ। ਹੁਣ ਕਿਹੜਾ ਗੱਲਾਂ ਰਹੀਆਂ? ਹੁਣ ਪਸ਼ੂ ਧਨ ਬਹੁਤ ਮਹਿੰਗਾ ਹੋ ਗਿਆ, ਸਰਕਾਰ ਦਾ ਕੋਈ ਧਿਆਨ ਨਹੀਂ।
ਗਾਈਆਂ ਜਿਹੜੀਆਂ ਬਾਹਰਲੀਆਂ ਨੇ, ਉਹਦੇ 'ਤੇ ਦੁੱਧ ਬੜਾ ਥੱਲੇ ਹੈ, ਵੀਹ ਵੀਹ ਪੱਚੀ ਪੱਚੀ ਕਿਲੋ ਦੁੱਧ ਹੈ, ਪਰ ਆਉਂਦੀ ਕਿੰਨੇ ਦੀ ਹੈ? ਚਾਲੀ ਹਜ਼ਾਰ, ਪੰਜਾਹ ਹਜ਼ਾਰ। ਗਰੀਬ ਆਦਮੀ ਕਿੱਥੋਂ ਪੈਸੇ ਲਾਵੇ? ਜਦ ਕਿ ਪਸ਼ੂ ਧਨ ਦੇ ਬੜ੍ਹਾਵੇ ਲਈ ਸਾਡੇ ਕੋਲ ਕੋਈ ਸਕੀਮ ਨਹੀਂ। ਜੇ ਕੋਈ ਮਤਲਬ ਪਸ਼ੂ ਪਾਲਣ ਵਾਸਤੇ ਸਕੀਮਾਂ ਆਉਂਦੀਆਂ ਨੇ, ਪੈਸੇ ਵਾਲੇ ਜਿਹੜੇ ਬੰਦੇ ਨੇ ਲੈ ਕੇ ਕਰਜ਼ੇ ਵੱਡੇ ਪੱਧਰ 'ਤੇ, ਉਹਦੇ ਵਿੱਚੋਂ ਸਬਸਿਡੀ ਵੀਹ ਤੀਹ ਪਰਸੈਂਟ ਸਿੱਧੀ ਖਾਧੀ, ਜੀ ਤਾਂ ਸਿਫਾਰਸ਼ ਹੈ ਉਹ ਤਾਂ ਰਾਜਨੀਤਿਕ ਦਬਾਅ ਥੱਲੇ ਸਾਰੇ ਆਪ ਖਾ ਜਾਂਦੇ, ਜਿਹਦੇ ਨਹੀਂ ਉਹ ਦਸ ਪਰਸੈਂਟ ਅੱਧਾ ਪਰਸੈਂਟ ਅਫਸਰ ਨੂੰ ਦੇ ਦਿੰਦਾ। ਇੱਥੇ ਸਾਰੀਆਂ ਸਕੀਮਾਂ ਦਾ ਘੂਰ ਨਿਕਲ ਚੁੱਕਿਆ। ਸਿੱਟਾ ਇਹ ਹੈ ਵੀ ਜਦੋਂ ਮਤਲਬ ਨਕਲੀ ਦੁੱਧ ਇਹਦੀ ਲੋੜ 'ਚੋਂ ਪੈਦਾ ਹੁੰਦਾ, ਪਸ਼ੂਆਂ ਦਾ ਘਟਣਾ, ਲੋਕਾਂ ਦਾ ਕੰਮ ਛੱਡਣਾ, ਲੋਕਾਂ ਨੇ ਇਹ ਚਾਹੁੰਦੇ ਵੀ ਗੋਹਾ ਚੱਕਣਾ ਹੀ ਕੰਮ ਹੈ ਜੀ, ਇਹ ਕੀ ਲੋੜ ਹੈ? ਫਿਰ ਜੇ ਅਸੀਂ ਇਹ ਕੰਮ ਤੋਂ ਭੱਜ ਰਹੇ ਹਾਂ, ਕਰਜ਼ਾ ਵਧੀ ਜਾ ਸਾਡੇ ਸਿਰੋਂ। ਕਿੱਥੇ ਸੀਗਾ ਕਿ ਔਰਤਾਂ ਘਰੇ ਕੰਮ ਕਰਕੇ ਮੱਝਾਂ ਸਾਂਭ ਕੇ ਘਰ ਦਾ ਖਰਚਾ ਸਾਰਾ ਤੋਰਦੀਆਂ, ਕੁੜੀਆਂ ਦਾ ਦਾਜ ਵਾਸਤੇ ਕੋਈ ਚਾਦਰਾਂ, ਕੋਈ ਹੋਰ ਸਮਾਨ, ਤੁਰਿਆ ਫਿਰਦਾ ਸਮਾਨ ਲੈ ਕੇ ਆਉਣਾ, ਤਾਂ ਔਰਤਾਂ ਆਪਦੇ ਸਿਰ 'ਤੇ ਘਰ ਨੂੰ ਆਪੇ ਹੀ ਚਲਾਈ ਜਾਂਦੀਆਂ ਸੀ। ਹੁਣ ਤਾਂ ਇਹ ਗੱਲ ਹੀ ਨਿਕਲ ਗਈ, ਨਾ ਕੋਈ ਮੱਝਾਂ ਰੱਖੇ ਨਾ ਕੋਈ ਹੋਵੇ। ਫਿਰ ਇੱਕ ਗੱਲ ਹੋਰ ਆਉਂਦੀ ਹੈ, ਦਲਿਤਾਂ ਦੇ ਵਿੱਚ ਗੋਹਾ ਚੱਕਣ ਦੀ ਪ੍ਰਵਿਰਤੀ ਉਂਝ ਨਹੀਂ ਘਟੀ। ਜਿਹੜੇ ਮਤਲਬ ਤੁਸੀਂ ਨਿਗਾਹ ਮਾਰ ਕੇ ਦੇਖੋ, ਸ਼ਹਿਰ ਵੱਡੇ ਹੋ ਰਹੇ ਨੇ, ਲਵੇ ਲਾਉਣੇ ਪਿੰਡ ਦੋ ਦੋ ਕਿਲੋਮੀਟਰ 'ਤੇ ਹੈ, ਕਈ ਤਾਂ ਵਿੱਚ ਹੀ ਰਲ ਗਏ ਪਿੰਡ, ਸ਼ਹਿਰਾਂ ਦੇ ਵਾਰਡ ਬਣ ਗਏ, ਅੰਗ ਬਣ ਗਏ ਵੀ ਭਾਈ ਫਲਾਣੇ ਵਾਰਡ ਦਾ ਇਹ ਸ਼ਹਿਰ ਦੇ ਨਾਲ ਲਾਤਾ, ਲੁਧਿਆਣਾ ਕਿੱਥੇ ਤੱਕ ਫੈਲ ਗਿਆ। ਹੁਣ ਘਰਾਂ ਦੇ ਵਿੱਚ ਜਿਹੜੇ ਅਫਸਰ ਨੇ ਉਹਨਾਂ ਦੇ ਘਰੇ ਦਲਿਤਾਂ ਦੀਆਂ ਜਿਹੜੀਆਂ ਔਰਤਾਂ ਨੇ ਉਹ ਕੰਮ ਕਰਨ ਵਾਸਤੇ ਜਾਂਦੀਆਂ ਨੇ, ਹਜ਼ਾਰ ਰੁਪਈਆ ਘੰਟਾ ਰੇਟ ਹੈ ਮਹੀਨੇ ਦਾ, ਦੋ ਘੰਟੇ ਕੰਮ ਕਰਾਉਣਾ ਦੋ ਹਜ਼ਾਰ, ਚਾਰ ਘੰਟੇ ਕਰਾਉਣਾ ਚਾਰ ਹਜ਼ਾਰ, ਛੇ ਘੰਟੇ ਕਰਾਉਣਾ ਤਾਂ। ਹੁਣ ਕੁਛ ਇਹ ਹੈ ਵੀ ਲੋਕ ਜਿਹੜੇ ਹੈਗੇ ਨੇ ਨੌਕਰੀਆਂ ਕਰਨ ਵਾਸਤੇ ਬਾਹਰ ਜਾਂਦੇ ਨੇ, ਘਰੇ ਮਾਂ ਪਿਓ ਇਕੱਲੇ ਨੇ, ਉਹਦੀ ਰੋਟੀ ਪਾਣੀ ਵਾਸਤੇ ਵੀ ਕੋਈ ਮਿਲਦੇ ਨਹੀਂ। ਦਲਿਤ ਔਰਤਾਂ ਪਿੰਡਾਂ 'ਚੋਂ ਆਉਂਦੀਆਂ ਨੇ, ਉਹ ਵੀ ਦੋ ਹਜ਼ਾਰ ਘੰਟਾ ਰੋਟੀ ਪਕਾ ਗਈਆਂ ਪੈਸਾ ਫੜ। ਜਦੋਂ ਸਾਡੇ ਕੋਲੇ ਇਹ ਵੀ ਸਹੂਲਤ ਘਟਣ ਕਰਕੇ ਲੋਕਾਂ ਦਾ ਰੁਝਾਨ ਘਟਿਆ, ਪਰ ਲੋਕ ਜਿਹੜੇ ਨੇ ਉਹ ਆਰਾਮ ਪਰਸਾ ਆਰਾਮ ਪ੍ਰਸਤ ਜਾਂ ਮਤਲਬ ਸੌਖਾ ਢੰਗ ਨਾਲ ਪੈਸਾ ਬਣੇ, ਇਹ ਮੱਝਾਂ ਪਾਲਣ ਦਾ ਕੰਮ ਛੱਡ ਕੇ, ਗਾਈਆਂ ਛੱਡ ਕੇ ਲੋਕ ਢੋਲ ਤੋਂ ਪਵਾਓ ਜੀ, ਗੱਲ ਮੁੱਕੀ ਪਰਾਂ ਜੀ, ਸਿੱਧੇ ਸਾਫ਼ ਹੀ ਹੋ ਗਏ। ਸੋ ਮਿੱਤਰੋ, ਇਹ ਪੱਖ ਧਿਆਨ ਦੇਣ ਵਾਲਾ ਹੈ, ਤੁਸੀਂ ਵਿਸਰੇ ਨਾ ਹੋਵੋ। ਇਹ ਨਾ ਕਿਤੇ ਹੋਵੇ ਵੀ ਜਿਹੜੀਆਂ ਵੱਡੀਆਂ ਸਮੱਸਿਆਵਾਂ ਬਿਮਾਰੀਆਂ ਨੇ, ਖਾਸ ਤੌਰ 'ਤੇ ਡਾਕਟਰਾਂ ਦੇ ਐਡੇ ਵੱਡੇ ਵੱਡੇ ਹਸਪਤਾਲ ਖੁੱਲ੍ਹੇ ਨੇ, ਉਹ ਤਾਂ ਖੁੱਲ੍ਹੇ ਨੇ, ਸਰਕਾਰ ਨੂੰ ਚਾਹੀਦਾ ਇਹਦੇ ਵਾਸਤੇ ਨਕਲੀ ਦੁੱਧ ਜਿੱਥੇ ਵਿਕਦਾ। ਅੱਛਾ ਹੋਰ ਸੁਣੋ, ਦੀਵਾਲੀ ਆ ਰਹੀ ਹੈ, ਦੁਸਹਿਰਾ ਆ ਰਿਹਾ, ਕਿੰਨੇ ਵਾਰੀ ਖਬਰਾਂ ਛਪਦੀਆਂ ਨੇ, ਦੋ ਕੁਆਂਟਲ ਨਕਲੀ ਖੋਆ ਫੜਿਆ ਗਿਆ, ਦੋ ਕੁਆਂਟਲ ਨਕਲੀ ਪਨੀਰ ਫੜਿਆ ਗਿਆ। ਤੁਸੀਂ ਅਖਬਾਰ ਪੜ੍ਹਦੇ ਹੋ, ਸੋਸ਼ਲ ਮੀਡੀਆ 'ਤੇ ਕਿਹਨੂੰ ਕੈਦ ਹੋਈ ਹੈ ਉਹ 'ਚੋਂ?
ਕਿਹੜਾ ਬੰਦਾ ਫੜ ਕੇ ਅੰਡਰ ਕੀਤਾ? ਜਦ ਕਿ ਮਨੁੱਖਾਂ ਨੂੰ ਬਿਮਾਰੀਆਂ ਦੇ ਮੂੰਹ ਧੱਕਣਾ ਬਹੁਤ ਵੱਡਾ ਗੁਨਾਹ ਹੈ, ਪਰ ਕੋਈ ਚੈੱਕਅਪ ਨਹੀਂ, ਕੋਈ ਨਿਗਾਹ ਨਹੀਂ, ਕੋਈ ਸਜ਼ਾ ਨਹੀਂ। ਜਦੋਂ ਪੈਸੇ ਦੇ ਕੇ ਖਹਿੜਾ ਛੁੱਟ ਜਾਣਾ, ਫਿਰ ਗੁਨਾਹ ਕਰਦੇ ਆਦੀ ਹੋਣਗੇ, ਹਟਣਗੇ ਤਾਂ ਜੇ ਸਖਤ ਸਜ਼ਾਵਾਂ ਹੋਣਗੀਆਂ। ਪਰ ਇਸ ਪੱਖ 'ਤੇ ਕੋਈ ਧਿਆਨ ਨਹੀਂ ਹੁੰਦਾ, ਨਾ ਕੋਈ ਸਰਵੇ ਹੁੰਦਾ। ਸਰਵੇ ਹੁੰਦਾ ਕਿੰਨੇ ਪਸ਼ੂ ਹੈ ਜੀ, ਡਾਟਾ ਚੱਕਿਆ ਪੁਰਾਣਾ, ਚਲੋ ਭੇਜੋ ਰਿਪੋਰਟ। ਕਦੇ ਕਿਸੇ ਪਿੰਡ ਦੇ ਵਿੱਚ ਕੋਈ ਸਰਕਾਰ ਨੇ ਇਹ ਪਤਾ ਕੀਤਾ ਵੀ ਕਿੰਨੇ ਪਸ਼ੂ ਨੇ, ਕਿੰਨੀ ਆਬਾਦੀ ਹੈ? ਪਿੰਡਾਂ ਦੇ ਵਿੱਚ ਤਾਂ ਦੁੱਧ ਆਪ ਨਹੀਂ ਹੁੰਦਾ ਪੂਰਾ ਹੁੰਦਾ। ਜੇ ਇੱਕ ਪਿੰਡ ਦੇ ਵਿੱਚ ਹਜ਼ਾਰ ਘਰ ਹੈ, ਚਾਰ ਬੰਦੇ ਲਾ ਲਓ, ਚਾਰ ਹਜ਼ਾਰ ਬੰਦੇ ਦੁੱਧ ਚਾਹੀਦਾ, ਅਤੇ ਪਸ਼ੂ ਕਿੰਨੇ ਆ? ਸੌ ਵੀ ਨਹੀਂ, ਦੋ ਸੌ ਵੀ ਨਹੀਂ। ਇਹ ਅੰਕੜੇ ਸਾਰੇ ਪੁਰਾਣੇ ਕਾਗਜ਼ੀ ਨੇ, ਸਾਰਾ ਕੁਛ ਕਾਗਜ਼ੀ ਹੈ। ਅੱਗੇ ਸੀ ਦੇਖੋ, ਜਿਹੜਾ ਸੀ ਬਲਦਾਂ ਦੀ ਖੇਤੀ ਸੀ, ਬਲਦਾਂ ਦੇ ਵਿੱਚੋਂ ਹੀ ਢੱਠੇ, ਗਾਈਆਂ, ਵਹਿੜਾਂ ਪੈਦਾ ਹੋ ਕੇ ਇੱਕ ਐਡਾ ਵੱਡਾ ਬਧੰਤ ਚੱਲਦਾ ਸੀਗਾ, ਖਤਮ ਹੋ ਗਿਆ ਉਹ। ਹੁਣ ਤਾਂ ਜਿਹੜੀ ਦੇਸੀ ਗਊ ਸੀ ਭਾਲੀ ਤੇ ਆਉਂਦੀ ਹੈ ਤੁਹਾਨੂੰ, ਕਿਹਦੇ ਕੋਲੇ ਹੈ? ਜਿਹੜੀ ਕੌਮ ਸਾਡੇ ਕਹਿੰਦੀ ਸੀ ਜਿਹੜੀ ਗਊ ਨੂੰ ਮਾਤਾ ਮੰਨਦੀ ਹੈ, ਉਹ ਆਪਦੇ ਘਰੇ ਰੱਖਣ ਹਟ ਗਈ। ਗਊ ਨੂੰ ਮਾਤਾ ਮੰਨਣ ਵਾਲੇ ਅਵਾਰਾ ਕਿੰਨੇ ਪਸ਼ੂ ਇੱਥੇ ਹੋ ਗਏ, ਬਾਹਰਲੀਆਂ ਗਊਆਂ ਕਿੰਨੀਆਂ ਆ ਗਈਆਂ ਕਾਲੇ ਰੰਗ ਦੀਆਂ, ਇੱਥੇ ਕਿੰਨੇ ਬੰਦੇ ਮਰਦੇ ਨੇ, ਕੀ ਪਤਾ ਕਿੰਨੀਆਂ ਸਮੱਸਿਆਵਾਂ ਨੇ। ਜਿਹੜੇ ਮਤਲਬ ਬੰਦੇ ਚਾਹੁੰਦੇ ਗਊਸ਼ਾਲਾ ਖੋਲ੍ਹੋ ਜੀ, ਗਊਸ਼ਾਲਾ 'ਚ ਕਿੰਨਾ ਕੁ ਦੁੱਧ ਆਉਂਦਾ? ਜਿਹੜਾ ਆਉਂਦਾ ਉਹ ਪਤਾ ਸਾਨੂੰ, ਧਾਰਮਿਕ ਤੌਰ 'ਤੇ ਹਰਾ ਚਾਰਾ ਪਾਈ ਜਾਂਦੇ ਆ ਲੋਕ। ਮੈਂ ਕਹਿੰਦਾ ਗਊ ਦਾ ਦੁੱਧ ਹੀ ਮਿਲੇ, ਹਿੰਦੂ ਇਹ ਸੁਣਨ ਵੀ ਲਓ ਜੀ ਅਸੀਂ ਤਾਂ ਗਊ ਮਾਤਾ ਨੂੰ ਸਾਂਭਾਂਗੇ, ਗਊ ਸਾਂਭ ਕੇ ਕਹਿੰਦੇ ਵੀ ਸਾਡਾ ਦੁੱਧ ਲੈ ਕੇ ਜਾਓ। ਨਕਲੀ ਨਾਲੋਂ ਗਊ ਦੀ ਚੰਗਾ, ਵੱਧ ਪੈਸੇ ਲਾ ਲੈਣ। ਮੇਰੇ ਮਿੱਤਰ ਇਹੋ ਜਿਹੇ ਨੇ ਜਿਨ੍ਹਾਂ ਕੋਲੇ ਬੀ ਐਡ ਕੀਤੀ ਹੋਈ ਸੀ, ਬੀ ਐਡ ਤੋਂ ਬਾਅਦ ਮੱਝਾਂ ਪਾਲੀਆਂ ਹੋਈਆਂ ਨੇ, ਸੱਤਰ ਰੁਪਈਏ ਕਿੱਲੋ ਦੁੱਧ ਵੇਚਦੇ ਆ ਉਹ ਮੱਝਾਂ ਦਾ, ਚੰਗੀ ਕਮਾਈ ਹੈ। ਅਤੇ ਇੱਥੋਂ ਤੱਕ ਵੀ ਚੇਤਨਤਾ ਆ ਗਈ ਹੁਣ ਜਿਹੜੇ ਪੜ੍ਹੇ ਲਿਖੇ ਮੁੰਡੇ ਨੇ, ਮੋਗੇ ਵੱਲ ਮੇਰੇ ਮਿੱਤਰ ਨੇ, ਕਹਾਣੀਕਾਰ ਹੈ ਇੱਕ ਰਾਜਵਿੰਦਰ ਰਾਜਾ, ਪੰਜ ਮੱਝਾਂ ਰੱਖੀਆਂ ਹੋਈਆਂ ਨੇ ਉਹਦੀਆਂ। ਉਹ ਕਹਿੰਦੇ ਮੈਨੂੰ ਸਰਵਿਸ ਕਰਨ ਦੀ ਲੋੜ ਹੀ ਨਹੀਂ, ਘਰੇ ਪਸ਼ੂ ਰਲੀ ਜਾਂਦੇ ਨੇ, ਮੈਂ ਵਧਾਈ ਜਾਂਦਾ। ਪੰਜ ਕਿੱਲੇ ਜ਼ਮੀਨ ਹੈ ਮੇਰੇ ਕੋਲੇ, ਇੱਕ ਮਤਲਬ ਇੱਕ ਕਿੱਲੇ ਦੇ ਵਿੱਚੋਂ ਪਸ਼ੂ ਮੁੱਕਦੇ ਹੀ ਨਹੀਂ, ਅੱਧਾ ਕਿੱਲੇ ਹੀ ਬਹੁਤ ਹੈ ਮੇਰਾ, ਉਹੀ ਹਰਾ ਚਾਰਾ ਚੱਲੀ ਜਾਂਦਾ ਵਿੱਚ। ਸੋ ਜਿਹੜੇ ਬੇਰੁਜ਼ਗਾਰ ਨੇ ਉਹ ਪੂਰਾ ਧਿਆਨ ਦੇ ਕੇ ਨੌਕਰੀਆਂ ਦੀ ਭਾਲ ਦੇ ਵਿੱਚ ਨਸ਼ੇ ਪੱਤਿਆਂ ਵੱਲ ਜਾਂਦੇ ਨੇ, ਉਹ ਇਹ ਕੰਮ ਵੀ ਨਾਲ ਕਰਨ। ਕੋਈ ਇੰਨੀ ਗੱਲ ਨਹੀਂ ਹੈ ਵੀ ਮੱਝਾਂ ਨੂੰ ਹੁਣ ਸਾਂਭਣ ਦੇ ਵਿੱਚ ਕੋਈ ਬੇਇੱਜ਼ਤੀ ਹੈ, ਇਹ ਨਹੀਂ ਹੈ, ਸਾਨੂੰ ਧਿਆਨ ਦੇਣਾ ਪਊਗਾ। ਮਨੁੱਖਤਾ ਦਾ ਵੱਡਾ ਤਾਂ ਇਹ ਹੋਣਾ ਚਾਹੀਦਾ ਵੀ ਉਹ ਕਮਾ ਕੇ ਰੋਟੀ ਖਾਵੇ, ਇੱਜ਼ਤ ਦੀ ਖਾਵੇ, ਨਾ ਕਿ ਅਸੀਂ ਵਿਸਲੇ ਹੋ ਕੇ ਜੋ ਜ਼ਹਿਰ ਸਾਨੂੰ ਦਿੱਤਾ ਜਾ ਰਿਹਾ ਉਹ ਜ਼ਹਿਰ ਖਾਈ ਜਾਓ, ਫਿਰ ਗਾਹਾਂ ਦੀਆਂ ਖੂਨ ਦੇ ਵਿੱਚ ਜਾਂਦਾ। ਜੇ ਇੱਕ ਮਾਂ ਹੈ, ਉਹ ਜੇ ਮਤਲਬ ਨਕਲੀ ਦੁੱਧ ਪੀਂਦੀ ਹੈ, ਯੂਰੀਆ ਖਾ, ਉਹ ਬੱਚਿਆਂ ਦੇ ਵਿੱਚ ਵੀ ਉਹੀ ਜਾਂਦਾ।
ਪੀੜ੍ਹੀ ਦਰ ਪੀੜ੍ਹੀ ਇਹ ਮਤਲਬ ਦੁੱਧ ਦੇ ਵਿੱਚ ਗਾਹਾਂ ਦੀ ਗੱਲ ਜਾਂਦੀ ਹੈ। ਇਹਦੇ ਪੱਖ ਮੈਂ ਅੰਤ ਕਹਿਣਾ ਚਾਹੂੰਗਾ।